ਸੋਸ਼ਲ ਮੀਡੀਆ ਤੇ ਦੇਖਦਾ ਹੁੰਦਾ, ਬਹੁਤੇ ਲੋਕ ਨਾ ਸਾਡੀਆਂ ਬੋਲੀਆਂ ਨੂੰ ਖਰਾਬ ਕਰਨ ਲੱਗ ਗਏ। ਸਾਡੀਆਂ ਬੋਲੀਆਂ ਨਾਲ ਬਹੁਤ ਜ਼ਿਆਦਾ ਧੱਕਾ ਕਰਨ ਲੱਗ ਗਏ।
ਜੀ।
ਸਾਡੀਆਂ ਬੋਲੀਆਂ ਦੇਖੋ, ਬੋਲੀ ਪਾਈ ਜਾਂਦੀ ਹੈ, ਬੋਲੀ ਗਾਈ ਨਹੀਂ ਜਾਂਦੀ। ਦੋਹਾ ਲਾਇਆ ਜਾਂਦਾ, ਦੋਹਾ ਪਾਇਆ ਨਹੀਂ ਜਾਂਦਾ। ਗੀਤ ਗਾਇਆ ਜਾਂਦਾ, ਗੀਤ ਲਾਇਆ ਨਹੀਂ ਜਾਂਦਾ।
ਲਾਇਆ ਨਹੀਂ ਜਾਂਦਾ।
ਇਹ ਸਾਡੇ ਸੱਭਿਆਚਾਰਕ ਦੀਆਂ ਜਿਹੜੀਆਂ ਵੰਨਗੀਆਂ ਨੇ ਵੱਖਰੀਆਂ ਵੱਖਰੀਆਂ। ਅੱਜ ਕੱਲ੍ਹ ਮੈਂ ਦੇਖਦਾ ਰੀਲਾਂ ਰੂਲਾਂ ਦੇਖਦੇ ਆ ਸੋਸ਼ਲ ਮੀਡੀਆ ਤੇ, ਤਾਂ ਕੁਝ ਲੋਕ ਇਹੋ ਜਿਹੇ ਨੇ ਤੇ ਬੋਲੀਆਂ ਦੇ ਵਿੱਚ ਬੋਲੀਆਂ ਉਹਨਾਂ ਕੱਟ ਵੱਢ ਕਰਨੀ ਸ਼ੁਰੂ ਕਰਤੀ, ਬੋਲੀਆਂ ਦੇ ਨਾਲ ਖਿਲਵਾੜ ਕਰਨਾ ਸ਼ੁਰੂ ਕਰਤਾ। ਦੇਖੋ ਜਿਹੜੀਆਂ ਸਾਡੀਆਂ ਦਾਦੀਆਂ ਪੜਦਾਦੀਆਂ ਨੇ ਕਿੰਨੀ ਮਿਠਾਸ ਵਾਲੀਆਂ ਬੋਲੀਆਂ ਪਾਈਆਂ ਨੇ, ਹਨਾ, ਕਿੰਨੇ ਸੋਹਣੇ ਸ਼ਬਦ ਚੁਣੇ ਨੇ। ਸਾਡਾ ਭੰਡਾਰ ਐਡਾ ਵੱਡਾ ਉਹਨਾਂ ਸ਼ਬਦਾਂ ਦਾ ਜਿਹਦਾ ਅਰਥ ਬਹੁਤ ਡੂੰਘਾ ਹੁੰਦਾ।
ਜੀ।
ਮੈਂ ਬੋਲੀਆਂ ਕਿੰਨੀਆਂ ਸੁਣਾਈਆਂ ਨੇ, ਜਿਵੇਂ ਕਹਿੰਦੇ ਨੀ ਬੋਲੀਆਂ ਸੁਣਾਈਆਂ ਕਿ ਬੱਖੀ ਦੀਏ ਪੀੜੇ, ਕਲੇਜੇ ਦੀਏ ਪੀੜੇ, ਆਸ਼ਿਕ ਨੀ ਮੇਰੀ ਕੁੜਤੀ ਦੇ ਬੀੜੇ। ਦੇਖੋ ਬੀੜੇ ਸ਼ਬਦ ਯੂਜ਼ ਕਰਿਆ, ਆਸ਼ਿਕ ਨੀ ਮੇਰੀ ਕੁੜਤੀ ਦੇ ਬੀੜੇ, ਕਿੱਡੀ ਵੱਡੀ ਗੱਲ ਕਹਿਤੀ ਇਹਦੇ ਵਿੱਚ। ਬੀੜੇ ਸਾਡੀਆਂ ਔਰਤਾਂ ਜਿਹੜੀਆਂ ਪੁਰਾਣੀਆਂ ਬੁੜੀਆਂ ਸੀ ਨਾ, ਉਹਨਾਂ ਦੇ ਸੋਨੇ ਜਾਂ ਚਾਂਦੀ ਦੇ ਜਾਂ ਗਿਲਟ ਤੇ ਉਹ
ਜੀ।